ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਦੋਸਤੋ, ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਆਸ ਕਰਦਾ, ਅਰਦਾਸ ਕਰਦਾ, ਆਪ ਸਭ ਚੜ੍ਹਦੀ ਕਲਾ ਵਿੱਚ ਰਹੋ। ਦੋਸਤੋ, ਦਾਸ ਦਾ ਨਾਮ ਅਸਲ ਸ਼ਰਨਜੀਤ ਸਿੰਘ ਹੈ। ਸਤਿਗੁਰਾਂ ਵੱਲੋਂ ਬਖਸ਼ਿਆ ਗਿਆ ਨਾਮ ਮਾਨ ਸਿੰਘ ਹੈ, ਉਰਫ ਘਰੇ ਕਹਿੰਦੇ ਨੇ ਸੋਨੂ। ਦੋਸਤੋ, ਮੈਂ ਆਪਣੇ ਪੰਜਾਬ ਦੇ ਵਿੱਚ ਹੀ ਪੈਦਾ ਹੋਇਆ, ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਦੀ ਦੋਗਲੀ ਮਾਨਸਿਕਤਾ ਤੋਂ ਵੀ ਪ੍ਰਭਾਵਿਤ ਹੋਇਆ ਅਤੇ ਪੀੜਿਤ ਹੋਇਆ। ਜੇਕਰ ਆਪ ਚਾਹੋ ਤਾਂ ਮੈਂ ਆਪ ਜੀ ਨਾਲ ਉਹ ਗੱਲ ਸਾਂਝੀ ਕਰ ਸਕਦਾ ਤੇ ਮੈਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਓ ਕਿ ਆਪ ਜੀ ਉਹ ਗੱਲ ਅਗਾਂਹ ਵੀ ਸਾਂਝੀ ਕਰੋਗੇ, ਤਾਂ ਕਿ ਇਸ ਗੱਲ ਦਾ ਕੋਈ ਮਤਲਬ ਅਤੇ ਅਰਥ ਨਿਕਲ ਸਕੇ, ਹੱਲ ਨਿਕਲ ਸਕੇ, ਤਾਂ ਕਿ ਸਾਡੇ ਸਮਾਜ ਦੇ ਵਿਆਕਰਣ, ਰਿਸ਼ਤਿਆਂ ਦੇ ਵਿਆਕਰਣ ਕੰਘੀ ਹੋ ਸਕਣ। ਸ਼ਾਇਰ ਹੋਣਾ ਨਿਰਾ ਪੁਰਾ ਕਾਪੀਆਂ ਕਿਤਾਬਾਂ ਦੇ ਉੱਪਰ ਲੀਕਾਂ ਵਾਹ ਲੈਣਾ ਮਾਤਰ ਹੀ ਨਹੀਂ ਹੁੰਦਾ, ਐਸਾ ਮੈਂ ਮੰਨਦਾ, ਐਸਾ ਮੈਂ ਸਮਝਦਾ, ਐਸਾ ਮੈਂ ਜਾਣ ਪਾਇਆ। ਸ਼ਾਇਰ ਹੋਣਾ ਬਹੁਪੱਖੀ ਸ਼ਖਸੀਅਤਾਂ ਨੂੰ ਜਿਉਣਾ ਹੁੰਦਾ। ਉਹਨਾਂ ਨੂੰ ਸੱਚ ਹੋਣ ਦੇ ਲਈ, ਉਹਨਾਂ ਦੇ ਸਾਕਾਰ ਹੋਣ ਦੇ ਲਈ ਮੌਕਿਆਂ ਨੂੰ ਸਿਰਜਣਾ ਹੁੰਦਾ। ਜੇਕਰ ਅਸੀਂ ਐਸਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਸਾਨੂੰ ਉਸ ਚਿੜੀ ਵਰਗੇ ਹੋ ਜਾਣਾ ਚਾਹੀਦਾ ਜਿਸ ਨੂੰ ਪਤਾ ਹੈ ਕਿ ਉਹਦੀ ਚੁੰਝ ਭਰ ਪਾਣੀ ਨਾਲ ਜੰਗਲ ਦੀ ਅੱਗ ਨਹੀਂ ਬੁਝਣ ਲੱਗੀ, ਪਰ ਉਸ ਦਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਨਾਮ ਦੇ ਵਿੱਚ ਜ਼ਰੂਰ ਹੈ। ਦਾਸ ਪਿਛਲੇ ਕਈ ਸਾਲਾਂ ਤੋਂ ਕਿਰਾਏ 'ਤੇ ਹੀ ਰਹਿ ਰਿਹਾ। ਸਾਰੀ ਕਹਾਣੀ ਦੱਸਾਂ ਤਾਂ ਜ਼ਰੂਰ ਦੱਸਾਂਗਾ। ਦੋਸਤੋ, ਦੋ ਭੈਣਾਂ ਹਾਲੇ ਵੀ ਹਨ, ਜਿਉਂਦੀਆਂ ਨੇ। ਇੱਕ ਭਰਾ ਹੈ ਮੇਰੇ ਤੋਂ ਛੋਟਾ। ਮੈਂ ਤਿੰਨਾਂ ਭੈਣ ਭਰਾਵਾਂ ਤੋਂ ਵੱਡਾ ਹਾਂ। ਮੇਰੀ ਉਮਰ 40 ਸਾਲ ਹੈ, 41ਵੇਂ ਸਾਲ ਦੇ ਵਿੱਚ ਹਾਂ ਹੁਣ ਮੈਂ। ਉਹ ਵਿਚਾਰੀਆਂ ਆਪਣੇ ਘਰੋਂ ਘਰੀ ਨਹੀਂ ਵਸ ਪਾਈਆਂ, ਉਹਨਾਂ ਦੇ ਐਸੇ ਨਸੀਬ। ਭਰਾ ਆਪਣੀ ਘਰਵਾਲੀ ਨਾਲ ਆਪਣੇ ਸਹੁਰਾ ਸਾਹਿਬ ਨਾਲ ਪਿੰਡ ਵਸਦਾ, ਕਿਉਂਕਿ ਉਹਦੇ ਘਰ ਵਾਲੀ ਕੋਲ ਮੰਮੀ ਹੈ ਨਹੀਂ ਗੇ ਤੇ ਇੱਥੇ ਉਹਨਾਂ ਕੋਲ ਮਕਾਨ ਹੈ ਨਹੀਂ। ਇੱਥੇ ਰਹਿ ਸਕਦੇ ਨੇ, ਮਾਂ ਹੈਗੇ ਨੇ, ਪਰ ਮਕਾਨ ਹੈ ਨਹੀਂ। ਉੱਥੇ ਮਕਾਨ ਹੈਗਾ, ਪਰ ਉੱਥੇ ਮਾਂ ਹੈ ਨਹੀਂ, ਚਾਚੀਆਂ ਹੈਗੀਆਂ, ਚਾਚੀਆਂ ਦੀਆਂ ਕੁੜੀਆਂ ਹੈਗੀਆਂ ਨੇ, ਆਲਾ ਦੁਆਲਾ ਹੈਗਾ। ਮੈਂ ਬਚਪਨ ਤੋਂ ਦੋਸਤੋ, ਜਦੋਂ ਦਾ ਮੇਰਾ ਪਿਓ ਮਰਿਆ 11 ਸਾਲ ਦੀ ਉਮਰ ਦੇ ਵਿੱਚ, 18-19 ਸਾਲ ਦੇ ਵਿੱਚ ਤੱਕ ਮੈਂ ਪੰਜਾਬ ਆ ਗਿਆ ਸੀ, ਜਿੱਥੇ ਆ ਕੇ ਮੈਂ ਪੜ੍ਹਿਆ ਲਿਖਿਆ ਅੱਠਵੀਂ ਨੌਵੀਂ ਤੱਕ। ਮਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਲੋਕਾਂ ਦੇ ਭਾਂਡੇ ਕੱਪੜੇ ਧੋ ਮਾਂਜ ਕੇ ਬੜੀ ਉਹਨੇ ਮਿਹਨਤ ਤਸ਼ੱਦਦ ਕੀਤੀ ਹੈ। ਬਹੁਤ ਉਹਨੇ ਤਸ਼ੱਦਦ ਝੱਲਿਆ ਸਾਡੀ ਖਾਤਰ, ਬਹੁਤ ਬੇਇੱਜ਼ਤੀਆਂ ਝੱਲੀਆਂ ਨੇ, ਬਹੁਤ ਸ਼ਰਮਿੰਦਗੀਆਂ ਝੱਲੀਆਂ ਨੇ, ਹੈ ਨਾ, ਜਿਵੇਂ ਹਰ ਮਾਂ ਕਰਦੀ ਹੈ। ਤੇ ਸਲਾਮ ਹੈ ਹਰ ਮਾਂ ਨੂੰ, ਸਲਾਮ ਹੈ ਹਰ ਉਸ ਔਰਤ ਨੂੰ ਜਿਹਨੇ ਆਪਣਾ ਈਮਾਨ ਕਾਇਮ ਰੱਖਦਿਆਂ ਹੋਇਆਂ, ਆਪਣੀ ਨੀਅਤ ਨੂੰ ਸਾਫ਼ ਰੱਖਦਿਆਂ ਹੋਇਆਂ, ਜ਼ਿੰਦਗੀ ਦੇ ਸੰਘਰਸ਼ ਨੂੰ ਲੜਦਿਆਂ ਹੋਇਆਂ, ਜੂਝਦਿਆਂ ਹੋਇਆਂ ਹਾਰ ਨਹੀਂ ਮੰਨੀ ਤੇ ਆਪਣੇ ਜਵਾਕਾਂ ਨੂੰ ਪਾਲ ਪੋਸ ਕੇ ਵੱਡਿਆਂ ਕਾਬਲ ਲਾਇਕ ਬਣਾਇਆ। ਧੰਨ ਨੇ ਉਹ ਮਾਂ ਬਾਪ, ਧੰਨ ਨੇ, ਮੈਂ ਉਹਨਾਂ ਦੇ ਪੈਰ ਦੀ ਜੁੱਤੀ। ਤੇ ਵੀਰ ਜੀ, ਦੋਸਤੋ, ਇਹਨਾਂ ਚੀਜ਼ਾਂ ਨੂੰ ਮੈਂ ਜਿਉਂਦਾ ਆਇਆ। 18-19 ਸਾਲ ਦੀ ਉਮਰ ਦੇ ਵਿੱਚ ਮੇਰੀ ਮੰਮੀ ਦਾ ਦੂਸਰਾ ਵਿਆਹ ਹੋ ਗਿਆ। ਉਦੋਂ ਮੈਂ ਪੰਜਾਬ ਦੇ ਵਿੱਚ ਸੀ। ਉਹ ਇੱਕ ਗ੍ਰੰਥੀ ਸਿੰਘ ਨਾਲ ਵਿਆਹ ਹੋਇਆ, ਜਿਸ ਨਾਲ ਕਿ ਸਫ਼ਰ ਛੋਟਾ ਜਿਹਾ ਹੀ ਰਿਹਾ, ਆਹੀ ਕੋਈ 10 ਕੁ 12 ਸਾਲ ਦਾ। ਤਾਂ ਉਹਦੇ ਨਾਲ ਮੈਂ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਵਿੱਚ ਵਿਚਰਨ ਕਰਦਾ ਰਿਹਾ, ਘੁੰਮਦਾ ਰਿਹਾ, ਡਿਊਟੀ ਕਰਦਾ ਰਿਹਾ, ਕੰਮ ਕਰਦਾ ਰਿਹਾ, ਮਾਰ ਝੱਲਦਾ ਰਿਹਾ, ਝਿੜਕਾਂ ਸਹਿੰਦਾ ਰਿਹਾ। ਇੱਥੋਂ ਤੱਕ ਕਿ ਸ਼ਰਾਬ ਦੀਆਂ ਬੋਤਲਾਂ ਵੀ ਉਹਨੂੰ ਮੈਂ ਲਿਆ ਕੇ ਦਿੰਦਾ ਰਿਹਾ। ਮੇਰੇ ਸਾਹਮਣੇ ਉਹ ਸਿਗਰਟ ਤੱਕ ਪੀਂਦਾ ਹੁੰਦਾ ਸੀਗਾ, ਗ੍ਰੰਥੀ ਸੀਗਾ। ਤੇ ਇਸੇ ਕਰਕੇ ਮਹਾਰਾਜ ਜੀ ਨੇ ਉਹਦਾ ਸੰਗ ਵੀ ਛੁਡਵਾ ਦਿੱਤਾ ਫਿਰ ਸਾਡੇ ਕੋਲੋਂ। ਦੂਸਰੀ ਥਾਂ ਵਿਆਹਿਆ ਸੀ ਮੇਰੀ ਮੰਮੀ ਨੂੰ ਮੇਰੇ ਘਰ, ਮੇਰੇ ਵਡੇਰਿਆਂ ਨੇ, ਤਾਂ ਉਹਦਾ ਵੀ ਸੰਗ ਛੁਡਵਾਇਆ। ਫਿਰ ਅਸੀਂ 2002 ਦੇ ਵਿੱਚ, 2003 ਦੇ ਵਿੱਚ, 1998 ਦੇ ਵਿੱਚ ਦੂਸਰਾ ਵਿਆਹ ਹੋਇਆ ਸੀ। 2003 ਜਾਂ 2004 ਦੇ ਵਿੱਚ ਅਸੀਂ ਖਹਿੜਾ ਛੁਡਵਾ ਲਿਆ ਸੀ ਉਸ ਕੋਲੋਂ, 2005 ਤੱਕ ਸੱਚ। ਤੋ ਉਸ ਤੋਂ ਉਪਰੰਤ ਦਾਸ ਕਿਰਾਏ 'ਤੇ ਘਰ ਰਹਿੰਦਾ ਰਿਹਾ ਜੀ, ਚੰਡੀਗੜ੍ਹ ਚਲਿਆ ਗਿਆ। ਚੰਡੀਗੜ੍ਹ ਮੈਂ ਘੱਟੋ ਘੱਟ 8 ਸਾਲ ਕੰਮ ਕੀਤਾ ਜੀ। ਰਾਗੀਆਂ ਨਾਲ ਰਿਹਾ, ਪਾਠੀਆਂ ਨਾਲ ਰਿਹਾ, ਗ੍ਰੰਥੀਆਂ ਨਾਲ ਰਿਹਾ। ਉੱਥੇ ਬਹੁਤ ਹੀ ਬਹੁਤ ਘੱਟ ਲੋਕ ਐਸੇ ਟੱਕਰੇ ਜੋ ਸਤਿਗੁਰਾਂ ਨੂੰ, ਸੱਚ ਨੂੰ, ਪ੍ਰੇਮ ਨੂੰ, ਸੇਵਾ ਨੂੰ, ਸਿਮਰਨ ਨੂੰ, ਦਇਆ ਨੂੰ, ਸਤਿਗੁਣਾਂ ਨੂੰ ਸਮਰਪਿਤ ਸਨ।
ਤੇ ਮੈਂ ਜਿੰਨਾ ਉਸ ਗ੍ਰੰਥੀ ਸਿੰਘ ਨਾਲ ਰਹਿ ਪਾਇਆ, ਓਨਾ ਮੈਂ ਉਹੋ ਜਿਹੀ ਦੁਨੀਆ ਨੂੰ ਜਾਣ ਪਾਇਆ। ਉਹ ਉਸ ਦੁਨੀਆ ਦੇ ਵਿੱਚ ਕੰਮ ਕਰਨ ਵਾਲੇ ਲੋਕ ਕਿਹੋ ਜਿਹੇ ਨੇ, ਜਾਂ ਵਿਦਵਾਨਾਂ ਦੀਆਂ ਕਿਤਾਬਾਂ ਵੀ ਪੜ੍ਹ ਪਾਇਆ, ਠੀਕ ਹੈ ਜੀ। ਵਿਦਵਾਨਾਂ ਦੀਆਂ ਕਿਤਾਬਾਂ ਦੇ ਵਿੱਚ ਜੋ ਕਿਰਦਾਰ ਦੇਖਿਆ, ਉਹ ਮੈਨੂੰ ਰੀਅਲ ਲਾਈਫ ਦੇ ਵਿੱਚ ਦਿਖੇ ਨਹੀਂ, ਬਹੁਤ ਘੱਟ ਦਿਖੇ। ਮਸਕੀਨ ਜੀ ਦੀਆਂ ਕਿਤਾਬਾਂ ਪੜ੍ਹੀਆਂ, ਪ੍ਰਿੰਸੀਪਲ ਸਤਬੀਰ ਸਿੰਘ ਜੀ, ਪ੍ਰਿੰਸੀਪਲ ਗੰਗਾ ਸਿੰਘ ਜੀ, ਜਸਵੰਤ ਸਿੰਘ ਜੀ ਪਰਵਾਨਾ, ਜਿਹੜੇ ਧਾਰਮਿਕ ਅਧਿਆਤਮਿਕ ਕਿਤਾਬਾਂ ਲਿਖਦੇ ਨੇ, ਇਹ ਵਿਦਵਾਨ, ਸਿੱਖ ਵਿਦਵਾਨ ਤੇ ਇਹ ਸਾਹਿਤਕ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹੀਆਂ, ਜਿਵੇਂ ਅੰਮ੍ਰਿਤਾ ਪ੍ਰੀਤਮ ਹੋ ਗਈ, ਸੁਖਵਿੰਦਰ ਅੰਮ੍ਰਿਤ ਜੀ, ਸੁਰਜੀਤ ਪਾਤਰ ਜੀ ਵਗੈਰਾ ਵਗੈਰਾ, ਹੋਰ ਜਿੰਨੇ ਸ਼ਾਇਰ, ਉਰਦੂ ਸ਼ਾਇਰ ਹੋ ਗਏ। ਤੋ ਜੀਵਨ ਦੇ ਇਹਨਾਂ ਪਹਿਲੂਆਂ ਨੂੰ ਮੈਂ ਉਹਨਾਂ ਉਮਰਾਂ ਦੇ ਵਿੱਚ ਪੜ੍ਹਿਆ। ਅੱਗੇ ਆ ਕੇ ਜਦੋਂ ਹੋਰ ਜੀਵਨ ਦੀ ਗਹਿਰਾਈ ਵੱਧ ਗਈ, ਹੋਰ ਮੈਨੂੰ ਸੋਚਣਾ ਆ ਗਿਆ, ਮੈਂ ਸੋਚਣ 'ਤੇ ਮਜਬੂਰ ਹੋਇਆ ਕਿ ਮੇਰੇ ਆਲੇ ਦੁਆਲੇ ਕੀ ਵਰਤ ਰਿਹਾ, ਕਿਉਂ ਇੰਨੀ ਬੁਰਾਈ, ਕਿਉਂ ਮੈਨੂੰ ਕੁੱਟਣ ਹੋ ਰਹੀ ਹੈ। ਤੇ ਉਹਨਾਂ ਚੀਜ਼ਾਂ ਨੇ ਮੇਰੇ ਉਹ ਇਸ ਚੀਜ਼ ਨੂੰ ਮਹਿਸੂਸ ਕਿ ਬ੍ਰਹਮਾਂਡ ਨੇ ਮੇਰੇ ਅੱਗੇ ਕੁਝ ਐਸਾ ਰੱਖਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਮੈਂ ਅੱਜ ਆਪਣੇ ਆਪ ਨੂੰ ਜਾਣ ਪਾਇਆ ਕਿ ਮੈਂ ਕੀ ਹਾਂ। ਉਸ ਪਿਛਲੇ ਸਾਰੇ ਸਫ਼ਰ ਦਾ 40 ਸਾਲਾਂ ਦਾ ਨਿਚੋੜ ਅੱਜ ਮੈਂ 40 ਸਾਲ ਬਾਅਦ 41ਵੇਂ ਸਾਲ ਦੇ ਵਿੱਚ, ਤੇ ਹੋ ਸਕਦਾ ਅੱਗੇ ਹੋਰ ਹਜੇ ਕੁਛ ਸਿੱਖਣਾ ਵਾ, ਪਰ ਜੋ ਪਿੱਛੇ ਸਿੱਖ ਕੇ ਆਇਆ ਉਹ ਬਹੁਤ ਹੀ ਅਨਮੋਲ ਸੀ। ਦੋ ਵਾਰ ਮੈਂ ਬਾਬਾ ਜੀ ਦੀ ਕਿਰਪਾ ਨਾਲ ਉਸ ਅਲੌਕਿਕ ਅਨੁਭਵ ਨੂੰ ਅਨੁਭਵ ਕਰ ਪਾਇਆ, ਦੋ ਵਾਰ। ਤੇ ਇਹ ਉਹਨਾਂ ਦੀ ਬਖਸ਼ਿਸ਼ ਸਦਕਾ ਹੋ ਸਕਿਆ ਤੇ ਜਿਸ ਦੇ ਕਾਰਨ ਇਹ ਕਲਾ ਮੇਰੇ ਵਿੱਚੋਂ ਜਾਗਰਤ ਹੋਈ, ਜੋ ਮੈਂ ਆਪ ਜੀ ਨਾਲ ਸਾਂਝੀ ਕਰਦਾ। ਦੋਸਤੋ, ਮੇਰਾ ਪੈਸੇ ਕਮਾਉਣ ਦਾ ਮਕਸਦ ਨਹੀਂ ਹੈ। ਕਿਰਾਏ 'ਤੇ ਕਿਉਂ ਬੈਠਾ ਹੁੰਦਾ? ਮੇਰੇ ਕੋਲ ਆਪਣਾ ਸਾਈਕਲ ਤੱਕ ਨਹੀਂ ਹੈ, ਨਾ ਕੋਈ ਬੈਂਕ ਬੈਲੈਂਸ। ਮੇਰੀ ਸ਼ਕਲ ਵੀ ਚੰਗੀ ਨਹੀਂ, ਇਸ ਕਰਕੇ ਮੈਂ ਸਾਹਮਣੇ ਵੀ ਨਹੀਂ ਆਉਂਦਾ। ਮੈਂ ਐਸਾ ਸਮਝਦਾ ਕਿ ਮੇਰੀ ਸ਼ਕਲ ਮੈਨੂੰ ਚੰਗੀ ਨਹੀਂ ਲੱਗਦੀ। ਪਰਮਾਤਮਾ ਨੇ ਦਿੱਤੀ ਹੈ, ਸਹੀ ਹੈ, ਠੀਕ ਹੈ, ਪਰ ਉਸ ਤੋਂ ਮੈਂ ਰਾਜ਼ੀ ਨਹੀਂ। ਤੁਸੀਂ ਬੁਰਾ ਮਨਾ ਜਾਓਗੇ, ਪਰ ਉਹਦੇ ਪਿੱਛੇ ਮੇਰੀ ਇੱਕ ਇਮੋਸ਼ਨਲ ਟ੍ਰਿਗਰ ਬੈਠੀ ਹੈ ਜਾਂ ਇਮੋਸ਼ਨਲ ਲੀਕੇਜ ਹੈ ਜਾਂ ਫਿਰ ਇਮੋਸ਼ਨਲ ਕਮੀ ਹੈ ਕੋਈ ਮੇਰੀ, ਜਿਹੜਾ ਮੈਂ ਐਸਾ ਸੋਚਦਾ। ਤੇ ਚਲੋ, ਕਮੀਆਂ ਹਰੇਕ 'ਚ ਹੁੰਦੀਆਂ ਨੇ। ਤੇ ਉਹਨਾਂ ਸਫ਼ਰ ਨੂੰ ਦੌਰਾਨ ਵੀਰ ਜੀ ਸਾਰਾ ਕੁਛ ਜੋ ਵੀ ਮੈਂ ਦੋਸਤੋ ਸਿੱਖਿਆ, ਉਹ ਮੈਂ ਕਾਪੀਆਂ ਦੇ ਵਿੱਚ ਉਤਾਰਦਾ ਰਿਹਾ। ਕੁਛ ਅੱਥਰੂਆਂ ਰਾਹੀਂ ਵਹਿ ਗਿਆ, ਕੁਛ ਕਰਮਾਂ ਦੇ ਵਿੱਚ ਉਤਰ ਗਿਆ ਤੇ ਧਿਆਨ ਸਾਧਨਾ ਵਿੱਚ ਲੱਗ ਗਿਆ। 3 ਸਾਲ ਮੈਂ ਮੈਡੀਟੇਸ਼ਨ ਦੇ ਵਿੱਚ ਡੁੱਬਿਆ ਰਿਹਾ।
ਮੈਡੀਟੇਸ਼ਨ 'ਚੋਂ ਬਾਹਰ ਨਿਕਲਿਆ ਤਾਂ ਦੇਖਦਾ ਕਿ ਦੁਨੀਆ 'ਤੇ ਕੁਛ ਹੋਰ ਨਹੀਂ ਹੈਗਾ ਪਕੜਨੇ ਵਾਲਾ, ਸਿਰਫ ਸਤਿਗੁਰ ਦੀ ਬਾਣੀ ਹੀ ਹੈ ਜਿਹਨੂੰ ਮੈਂ ਪਕੜ ਸਕਦਾ, ਜਿਹੜੀ ਮੈਨੂੰ ਰਾਸ ਆ ਰਹੀ ਹੈ ਪਰਸਨਲੀ। ਜਿੰਨਾ ਕੁ ਸੱਚ ਮੈਂ ਹਜ਼ਮ ਕਰਨ ਦੇ ਲਾਇਕ ਹਾਂ, ਜਿਹੜਾ ਸੱਚ, ਜਿੰਨਾ ਸੱਚ ਮੈਂ ਹਜ਼ਮ ਕਰ ਸਕਦਾ, ਉਹ ਮੈਨੂੰ ਗੁਰੂ ਗ੍ਰੰਥ ਸਾਹਿਬ ਤੋਂ ਮਿਲ ਰਿਹਾ। ਸੱਚ ਉਠਾਉਣ ਦੇ ਆਪਣੇ ਖਤਰੇ ਹੁੰਦੇ ਨੇ। ਸੱਚ ਉਠਾਉਣਾ ਕਿੰਨਾ, ਉਨੀ ਹਿੰਮਤ ਆਪਣੀ ਹੁੰਦੀ ਹੈ। ਸੱਚ ਕਿੰਨਾ ਪਚਾ ਸਕਦੇ ਹੋ, ਕਿੰਨਾ ਸੁਣ ਸਕਦੇ ਹੋ, ਕਿਵੇਂ ਸੁਣ ਸਕਦੇ ਹੋ, ਉਹ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਫਿੱਟ ਹੈ। ਤੁਸੀਂ ਵਿਕਸਿਤ ਹੋਣਾ ਚਾਹੁੰਦੇ ਹੋ ਤਾਂ ਉਹਨੂੰ ਇਨਰ ਵਰਕ ਕਹਿੰਦੇ ਨੇ। ਆਪਣੇ ਸ਼ੈਡੋ ਸੈਲਫ 'ਤੇ ਕੰਮ ਕਰੋ। ਜਿਹੜੀਆਂ ਚੀਜ਼ਾਂ ਤੁਹਾਨੂੰ ਟ੍ਰਿਗਰ ਕਰਦੀਆਂ ਨੇ, ਉਹਨਾਂ ਦੇ ਉੱਪਰ ਰਿਐਕਟ ਕਰਨ ਦੀ ਬਜਾਏ ਰਿਸਪੌਂਡ ਕਰੋ ਅਤੇ ਉਹਨਾਂ ਨੂੰ ਵਿਚਾਰੋ ਕਿ ਕਿਉਂ ਅਸੀਂ ਉਹਨਾਂ ਦੇ ਉੱਪਰ ਟ੍ਰਿਗਰ ਹੁੰਦੇ ਹਾਂ, ਕਿਉਂ ਸਾਡਾ ਗੁੱਸਾ ਜਾਂ ਸਾਡਾ ਇਮੋਸ਼ਨ ਨਿਕਲ ਜਾਂਦਾ ਹੈ ਉੱਥੇ, ਕਿਉਂ ਅਸੀਂ ਐਵੇਂ ਦੇ ਵਾਧੂ ਫਲਸਫੇ ਜਿਹੇ ਘੋਟਣ ਲੱਗ ਜਾਂਦੇ ਹਾਂ, ਜਿੱਥੇ ਗੱਲ ਸਿਰਫ ਸਾਫ਼ ਪੱਧਰੀ ਹੋਵੇ। ਹਾਂ, ਗੱਲ ਉਹਨੇ 1 ਫੁੱਟ ਦੀ ਕਹੀ ਹੈ, ਤੂੰ ਵੀ 1 ਫੁੱਟ ਦੀ ਗੱਲ ਕਹਿ ਦੇ। ਉਹਨੇ ਹਰੇ ਰੰਗ ਦੀ ਕਹੀ ਹੈ, ਤੂੰ ਵੀ ਹਰੇ ਰੰਗ ਦੀ ਕਹਿ ਦੇ। ਅਸੀਂ ਵੱਖਰਾ ਰੰਗ ਨਹੀਂ ਘੋਲਣਾ ਹੈਗਾ, ਅਸੀਂ ਆਪਣਾ ਉਹ ਨਹੀਂ ਕਰਨਾ ਹੈਗਾ। ਅਸੀਂ ਇਹੀ ਤਾਂ ਸਮਾਜ ਦੇ ਵਿੱਚ ਕਰ ਰਹੇ ਹਾਂ, ਅਸੀਂ ਵੱਖਰਾਪਣ ਫੈਲਾ ਰਹੇ ਹਾਂ। ਅਸੀਂ ਸਾਰੇ ਇੱਕ ਹਾਂ, ਇੱਕ ਦੁਖੀ ਹੋਊਗਾ, ਦੂਜਾ ਵੀ ਹੋਊਗਾ, ਕਿਉਂਕਿ ਜਿਹੜਾ ਬ੍ਰਹਮਾਂਡ ਹੈ ਨਾ, ਬ੍ਰਹਮਾਂਡ ਇਹ ਸਿਰਫ ਇੱਕ ਹੈ, ਸਿਰਫ ਇੱਕ, ਇੱਕ ਸੈਲਫ, ਉਹੀ ਇੱਕ ਸੈਲਫ ਭਾਂਤੀ ਭਾਂਤੀ ਪ੍ਰਕਾਰ ਹੋ ਕੇ ਪਸਰਿਆ ਹੋਇਆ। ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਸੋ ਸਾਨੂੰ ਉਸ ਊਰਜਾ ਦੇ ਵਿੱਚ ਆਉਣ ਦੀ ਲੋੜ ਹੈ ਜਿਹੜੀ ਇੱਕ ਦੀ ਊਰਜਾ, ਹਾਈ ਵਾਈਬ੍ਰੇਸ਼ਨਲ ਊਰਜਾ। ਤਾਂ ਹੀ ਅਸੀਂ ਪਵਿੱਤਰ ਸ਼ਬਦਾਂ ਨੂੰ ਆਪਣੇ ਅੰਦਰ ਮਹਿਸੂਸ ਪਾਵਾਂਗੇ, ਜਾਣ ਪਾਵਾਂਗੇ। ਸੈਕਰਡ ਵਰਡ ਸਾਡੇ ਅੰਦਰ ਹੀ ਬੈਠੇ ਨੇ, ਸਾਰਿਆਂ ਦੇ ਅੰਦਰ ਬੈਠਾ, ਉਹ ਇੱਕੋ ਸ਼ਬਦ ਆ, ਸਾਰਿਆਂ ਦੇ ਅੰਦਰ ਬੈਠਾ, ਮੇਰੇ ਅੰਦਰ ਨਹੀਂ, ਤੁਹਾਡੇ ਅੰਦਰ ਵੀ। ਦੁਨੀਆ ਦਾ ਮਾਹੌਲ ਇੰਨਾ ਉਲਝਿਆ ਪਿਆ ਵਾ ਕਿ ਐਂ ਉਲਝਿਆ ਪਿਆ ਵਾ ਜਿਵੇਂ ਕਿਸੇ ਕੇਸਾਧਾਰੀ ਮਨੁੱਖ ਦੇ ਕੇਸ ਉਲਝੇ ਪਏ ਨੇ ਅਤੇ ਹੁਣ ਉਹਨੂੰ ਕੰਘੀ ਕਰਨ ਲੱਗੇ ਤਾਂ ਕਿੰਨਾ ਦੁੱਖ ਹੋਊਗਾ, ਖਿੱਚ ਪਊਗੀ, ਵਾਲ ਟੁੱਟਣਗੇ, ਕੁਛ ਗੁੰਝਲਾਂ ਦੀ ਗੁੰਝਲਾਂ ਇੱਕ ਲਹਿ ਜਾਣਗੀਆਂ, ਕਿੰਨੇ ਸਾਰੇ ਵਾਲ ਝੜ ਜਾਣਗੇ। ਸਮਝ ਪਾ ਰਹੇ ਹੋ ਜੀ? ਇਸੇ ਤਰ੍ਹਾਂ ਸੋ ਇਸ ਦੁਨੀਆ ਦੇ ਵਿਆਕਰਣ ਨੂੰ, ਇਸ ਸਮਾਜ ਦੇ ਮਾਹੌਲ ਨੂੰ ਕੰਘੀ ਕਰਨ ਲੱਗੇ ਜੇ, ਇਹਦੇ ਮਨੋਵਿਗਿਆਨ ਨੂੰ ਸਟੀਕ ਕਰਨ ਲੱਗੇ, ਇਹਦੇ ਗਣਿਤ ਨੂੰ ਜ਼ਰਬ, ਮਨਫੀ, ਤਕਸੀਮ ਜਾਂ ਜੋੜ ਕਰਨ ਲੱਗੇ ਤਾਂ ਹੋ ਜਾਊਗਾ, ਬਿਲਕੁਲ ਹੋ ਜਾਊਗਾ, ਪਰ ਉਹ ਹੰਭਲਾ ਮਾਰਨਾ ਪੈਣਾ ਬਲਕ ਐਨਰਜੀ ਦੇ ਵਿੱਚ, ਬਹੁਮਾਤਰੀ ਊਰਜਾ ਦੇ ਵਿੱਚ। ਤਾਂ ਨਹੀਂ ਤਾਂ ਇੱਕ ਦੋ ਜਣਿਆਂ ਦੇ ਜਾਗਣ ਨਾਲ ਕੁਝ ਖਾਸ ਫਰਕ ਨਹੀਂ ਪੈਣਾ। ਕੋਈ ਮੈਂ ਮੈਂ ਵੀ ਕਰਦਾ ਤੇ ਹੋਤਾ ਕੀ ਏ, ਕੋਈ ਮੈਂ ਮੈਂ ਵੀ ਕਰਦਾ ਤੇ ਹੋਤਾ ਕੀ ਏ, ਕੋਈ ਤੂੰ ਤੂੰ ਵੀ ਕਰਦਾ ਤੇ ਬਹੁਤਾ ਕੀ ਏ। ਸੋ ਆਪਣਾ ਕੰਮ ਆਪਣੀ ਥਾਂ ਕਰੀਏ, ਸਹੀ ਨੂੰ ਸਹੀ ਦੇਖਣ ਦੀ ਕਰਕੇ ਜਾਣਨਾ ਕਰੀਏ। ਇਸ ਕਰਕੇ ਨਾ ਸਹੀ ਕਹੀਏ ਕਿ ਸਾਡਾ ਮਤਲਬ ਪੂਰਾ ਹੋ ਰਿਹਾ, ਇਸ ਕਰਕੇ ਸਹੀ ਕਹੀਏ ਅਤੇ ਕਰੀਏ, ਕਿਉਂਕਿ ਐਸਾ ਕਰਨਾ ਹੀ ਸਹੀ ਹੈ। ਜੇ ਸਾਡਾ ਚੁਣਿਆ ਹੋਇਆ ਹੀ ਸਾਨੂੰ ਦੁਖੀ ਕਰ ਰਿਹਾ ਅੱਜ, ਤਾਂ ਨਿਸ਼ਚੇ ਹੀ ਸਾਡਾ ਮਨ ਹਜੇ ਬਹੁਤ ਕੱਚਾ, ਹਜੇ ਬਹੁਤ ਕੁਝ ਸਿੱਖਣ ਵਾਲਾ। ਜੇ ਹਜੇ ਵੀ ਉਮਰ ਹੈਗੀ ਹੈ ਤਾਂ ਸਹੀ ਚੀਜ਼ਾਂ ਨੂੰ ਸੁਣਨਾ ਸਿੱਖ ਲਓ, ਨਹੀਂ ਤਾਂ ਮੈਂ ਤੁਹਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਲਿਆਇਆ ਕਰੂੰਗਾ। ਸ਼ਾਇਰੀ ਤਾਂ ਸਿਰਫ ਲਿਖਣ, ਪੜ੍ਹਨ, ਸੁਣਨ ਤੱਕ ਹੁੰਦਾ, ਮਜ਼ਾ ਇੱਕ ਲੈ ਲਿਆ, ਪਰ ਇਹਦੇ ਵਿੱਚ ਉਹ ਇਲਾਹੀ ਮਜ਼ਾ ਨਹੀਂ ਹੈ। ਇਲਾਹੀ ਮਜ਼ਾ ਤਾਂ ਗੁਰਬਾਣੀ ਦੇ ਵਿੱਚ ਹੈ, ਰੂਹਾਨੀ ਆਨੰਦ ਤਾਂ ਗੁਰਬਾਣੀ ਦੇ ਵਿੱਚ ਹੈ। ਇਹ ਕਵਿਤਾ ਤਾਂ ਕੁਛ ਵੀ ਨਹੀਂ ਹੈ। ਅਸਲੀ ਕਵਿਤਾ ਗੁਰੂ ਨਾਨਕ ਮਹਾਰਾਜ ਕੋਲ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੀ ਸਰਕਾਰ। ਆਪਾਂ ਕਿਸੇ ਨਾਲ ਗੱਲਬਾਤ ਕਰਕੇ ਹੀ ਤਾਂ ਅੱਗੇ ਵਧ ਪਾਉਂਦੇ ਹਾਂ। ਤੋ ਸਤਿਗੁਰਾਂ ਨਾਲ ਵੀ ਗੱਲ ਕਰਨਾ ਸਿੱਖੀਏ, ਸਤਿਗੁਰਾਂ ਨਾਲ ਵੀ ਗੱਲ ਕਰਨ ਦਾ ਚੱਜ ਅੰਦਰ ਪਾਲੀਏ। ਕੇਵਲ ਜਾਪ ਆਪਣੇ ਖਾਤਰ ਕਰ ਲੈਣੇ, ਇਹ ਬਹੁਤ ਨਹੀਂ ਹੈ। ਇਹ ਤਾਂ ਇੱਦਾਂ ਹੋ ਗਿਆ ਵੀ ਤੂੰ ਆਪਣਾ ਘਰ ਸਾਫ਼ ਕਰ ਲਿਆ, ਆਪ ਨਹੀਂ ਨਹਾਤਾ, ਤੇ ਜਾਂ ਫਿਰ ਕੱਪੜੇ ਨਵੇਂ ਪਾ ਲਏ ਪਰ ਨਹਾਤਾ ਨਹੀਂ ਹੈ, ਤੇ ਜਾਂ ਫਿਰ ਨਹਾ ਧੋ ਲਿਆ ਵਾ ਪਰ ਕੱਪੜੇ ਉਹੀ ਪੁਰਾਣੇ ਪਾਏ ਹੋਏ ਆ। ਇਸ ਤਰ੍ਹਾਂ ਹੋ ਜਾਂਦਾ। ਜੇ ਇੱਕ ਇੱਕ ਮਨ, ਇੱਕ ਇੱਕ ਸੁਰਤ, ਇੱਕ ਇੱਕ ਮੱਤ, ਇੱਕ ਇੱਕ ਬੁੱਧ ਕੰਘੀ ਹੋ ਜਾਵੇ, ਉਹਦੇ ਵਿਆਕਰਣ ਸੁਲਝ ਜਾਣ, ਤੇ ਇਸ ਸਮਾਜ ਦੀ ਰੂਪ ਰੇਖਾ ਕੀ ਤਿਆਰ ਹੋਊਗੀ, ਤੁਸੀਂ ਆਪ ਸੋਚੋ ਪਿਆਰਿਓ। ਮੈਂ ਇੱਕ ਚੀਜ਼ ਤੋਂ ਪੀੜਤ ਹਾਂ। ਕਿਹੜੀ ਤੋਂ? ਦੇਖੋ, ਮੈਂ ਇੱਕ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹਾ ਸਾਂ, ਸਿਆਲਾਂ ਦੀ ਰੁੱਤ। ਆਪਣੇ ਕਮਰੇ ਦੇ ਵਿੱਚੋਂ ਮੈਂ ਆਪਣਾ ਕੰਮ ਕਰਕੇ ਬਾਹਰ ਨਿਕਲਿਆ ਵਾਂ। ਡਿਊਟੀ ਤੋਂ ਆ ਕੇ ਮੈਂ ਕਮਰੇ ਦੇ ਵਿੱਚ ਬੈਠਾ, ਕੱਪੜੇ ਆਪਣੀ ਡਿਊਟੀ ਵਾਲੇ ਉਤਾਰ ਕੇ ਮੈਂ ਆਪਣੇ ਗੁਰਦੁਆਰਾ ਸਾਹਿਬ ਦੇ ਬਾਹਰ ਵਿਹੜੇ ਦੇ ਵਿੱਚ ਆ ਕੇ ਬੈਠ ਗਿਆ। ਤਾਂ ਮੈਂ ਇਸ ਗੱਲ ਨੂੰ ਹੋਇਆ, ਮੇਰੇ ਨਾਲ ਹੋ ਗਿਆ ਜੀ, 10 ਕੁ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਮੈਂ ਚੰਡੀਗੜ੍ਹ ਹੁੰਦਾ ਸੀ।
ਮੈਂ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਖੜ੍ਹਾ, ਉੱਥੇ ਦੋ ਬੱਚੀਆਂ ਆਈਆਂ ਸੀ, ਮੇਰੇ ਖਿਆਲ 11-12 ਸਾਲ ਦੀਆਂ ਬੱਚੀਆਂ ਹੋਣਗੀਆਂ, ਮੇਰੀ ਭਾਣਜੀ ਦੀ ਉਮਰ ਦੀਆਂ। ਮੈਨੂੰ ਆ ਕੇ ਪੁੱਛਦੀਆਂ ਨੇ ਕਿ ਬਾਬਾ ਜੀ, ਵੀਰ ਜੀ, ਅਸੀਂ ਚੌਪਈ ਸਾਹਿਬ ਦਾ ਪਾਠ ਕਦੋਂ ਕਦੋਂ ਅਤੇ ਕਿਸ ਵਿਧੀ ਨਾਲ, ਕਿਸ ਸਮੇਂ, ਕਿਵੇਂ ਕਿਵੇਂ ਕਰ ਸਕਦੇ ਹਾਂ? ਤੇ ਦਾਸ ਨੇ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਬੱਚਿਓ ਐਂ ਕਰਨਾ, ਐਦਾਂ ਨਹੀਂ ਤੇ ਐਦਾਂ ਕਰਨਾ। ਉਹ ਤਾਂ ਚਲੀਆਂ ਗਈਆਂ ਬੱਚੇ। ਮਗਰੋਂ ਇੱਕ ਬਜ਼ੁਰਗ ਆਏ, ਉਹ ਫੌਜੀ ਰਿਟਾਇਰਡ ਸਨ, ਹਾਲਾਂਕਿ ਉੱਚੇ ਲੰਮੇ ਨਹੀਂ ਸਨ, ਮੱਧਰਾ ਜਿਹਾ ਕੱਦ, 5 ਫੁੱਟ 3 ਇੰਚ, 4 ਇੰਚ, ਅਤੇ ਸਰੀਰ ਥੋੜ੍ਹਾ ਜਿਹਾ ਪਤਲਾ ਜਿਹਾ ਸੀ, ਪਰ ਉਹਨਾਂ ਦੇ ਵਿੱਚ ਐਟੀਟਿਊਡ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਤੇ ਉਹ ਮੇਰੇ ਕੰਨੀ ਆ ਕੇ ਘੂਰ ਕੇ ਦੇਖਣ ਲੱਗ ਗਏ, ਕਿਉਂਕਿ ਉਹਨਾਂ ਦਾ ਸਾਹਮਣੇ ਹੀ ਦਫ਼ਤਰ ਸੀਗਾ, ਸਟੋਰ ਕੀਪਰ ਸੀਗੇ ਉਹ। ਉਹ ਆ ਕੇ ਮੈਨੂੰ ਕਹਿੰਦੇ ਨੇ ਕਿ ਕਾਕਾ ਜੀ, ਤੁਸੀਂ ਕੁੜੀਆਂ ਨਾਲ ਖੜ੍ਹੇ ਗੱਲਾਂ ਕਿਉਂ ਕਰਦੇ ਸੀ? ਤਾਂ ਮੈਨੂੰ ਉੱਥੇ ਉਹਨਾਂ ਨੂੰ ਸਮਝਾਉਣਾ ਨਹੀਂ ਸੀ ਪਿਆ, ਕਿਉਂਕਿ ਬਾਅਦ ਦੇ ਵਿੱਚ ਫਿਰ ਮੈਂ ਦਫ਼ਤਰ ਦੇ ਵਿੱਚ ਬਹੁਤ ਅਲੱਗ ਜਿਹੇ ਢੰਗ ਨਾਲ ਗੱਲ ਪੇਸ਼ ਕਰੀ ਸੀ। ਤੇ ਸਾਡੇ ਇੱਥੇ ਇੱਦਾਂ ਹੀ ਹੈ ਜੀ, ਸਾਡੇ ਲੋਕ ਹਜੇ ਸਿਰਫ ਇੱਥੇ ਤੱਕ ਹੀ ਫਸੇ ਬੈਠੇ ਨੇ, ਵਿਆਹ ਹੋਇਆ ਕਿ ਨਹੀਂ ਹੋਇਆ। ਤੇ ਜੇ ਕੋਈ ਮੁੰਡਾ ਕਿਸੇ ਕੁੜੀ ਨੂੰ ਪਸੰਦ ਕਰਦਾ ਵਾ, ਮੇਰੇ ਵਰਗਾ ਬੰਦਾ ਅੱਜ ਤੱਕ 40 ਸਾਲ ਦਾ ਹੋ ਗਿਆ, ਮੈਂ ਕਿਸੇ ਕੁੜੀ ਦੇ ਲਾਗੇ ਛਾਗੇ ਤੱਕ ਨਹੀਂ ਬੈਠਾ। ਕਿਸੇ ਨੂੰ ਪਸੰਦ ਕਰੀ ਜਾਣਾ, ਪਰ ਉਹਨੂੰ ਕਹਿਣਾ ਨਾ, ਰੋ ਲੈਣਾ, ਚੁੱਪ ਕਰਕੇ ਸਾਈਡ 'ਤੇ ਹੋ ਜਾਣਾ, ਕਿਉਂਕਿ ਕਹਿ ਨਹੀਂ ਸਕਦੇ, ਕਿਉਂ ਪੈਸਾ ਹੀ ਨਹੀਂ ਹੈਗਾ। ਇੱਕ ਸ਼ਕਲ ਵੀ ਚੰਗੀ ਨਹੀਂ ਸਮਝਦਾ ਮੈਂ ਆਪਣੀ, ਤੇ ਨਾ ਮੈਂ ਕੋਈ ਕੋਠੀ ਬੰਗਲੇ ਦਾ ਮਾਲਕ ਹਾਂ, ਕਿਰਾਏ 'ਤੇ ਰਹਿੰਦਾ ਵਾਂ, ਕਿਹਨੇ ਮੈਨੂੰ ਕੋਲ ਬੈਠਣ ਦੇਣਾ ਵਾ? ਤੋ ਇਸ ਉਮੀਦ ਦੇ ਵਿੱਚ ਮੈਂ ਆਪਣਾ ਆਪ ਉੱਥੇ ਹੀ ਰੱਖ ਲਿਆ। ਮੈਂ ਕਿਹਾ, ਮਿੱਤਰਾ ਛੱਡ ਪਰੇ। ਬਸ ਅੰਦਰੋਂ ਸ਼ਾਇਰੀ ਨਿਕਲਦੀ ਰਹੀ, ਮੈਂ ਲਿਖਦਾ ਰਿਹਾ, ਦਰਦ ਜਿਹਾ ਮੇਰਾ। ਤੋਂ ਬਾਅਦ ਦੇ ਵਿੱਚ ਮਹਾਰਾਜ ਨੇ ਮੇਰਾ ਵਿਜ਼ਨ ਵੱਡਾ ਕਰਤਾ, ਮੇਰਾ ਦਰਸ਼ਨ ਵੱਡਾ ਕਰਤਾ। ਉਹ ਕਹਿੰਦੇ, ਤੂੰ ਆਪਣੇ ਨਿੱਜ ਤੱਕ ਨਾ ਸੋਚ ਵੀ ਇਹ ਤੇਰੇ ਨਾਲ ਇੱਦਾਂ ਹੋ ਗਿਆ ਜਾਂ ਉਹ ਨਹੀਂ ਹੋਇਆ, ਤੂੰ ਵੱਡਾ ਸੋਚ। ਫਿਰ ਮੈਂ ਉੱਧਰ ਪਾਸੇ ਹੋ ਗਿਆ, ਮੈਂ ਕਿਹਾ ਛੱਡ ਪਰੇ, ਕੋਈ ਗੱਲ ਨਹੀਂ। ਫਿਰ ਇਹ ਲੋਕ ਕਹਿਣ ਲੱਗੇ।